ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦਾ, ਕਿਸਾਨ ਵੀਰਾਂ ਦਾ? ਤੇ ਅੱਜ ਆਪਾਂ ਗੱਲ ਕਰ ਰਹੇ ਸੀ ਮਟਰਾਂ ਬਾਰੇ ਵੀ ਜਿਹੜਾ ਮਟਰਾਂ ਦਾ ਰੇਟ ਆ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ ਉਹ, ਤੇ ਕੀ ਕੀ ਰੇਟ ਨੇ ਕਿਹੜੀਆਂ ਮੰਡੀਆਂ ਦੇ ਵਿੱਚ, ਕਿੰਨਾ ਕੁ ਝਾੜ ਜਿਹੜਾ ਮਟਰ ਇਸ ਵਾਰੀ ਦੇ ਰਹੇ ਨੇ, ਉਹਦੇ ਬਾਰੇ ਆਪਾਂ ਅੱਜ ਥੋੜ੍ਹੀ ਜਿਹੀ ਜਿਹੜੀ ਗੱਲਬਾਤ ਆਪਾਂ ਕਰਦੇ ਹਾਂ। ਤੇ ਪਹਿਲਾਂ ਮੈਂ ਤੁਹਾਨੂੰ ਹਨਾ ਆਪਣੇ ਮਟਰ ਨੇ ਜਿਹੜੇ ਉਹ ਦਿਖਾਉਣਾ, ਤੁਸੀਂ ਜ਼ਰੂਰ ਦੱਸਿਓ ਵੀ ਜਿਹੜੇ ਮਟਰ ਨੇ ਉਹ ਤੁਹਾਨੂੰ ਕਿਵੇਂ ਨੇ ਜਿਹੜੇ ਲੱਗਦੇ ਨੇ। ਤੇ ਆਪਣਾ ਪਿਆਜ਼ ਆ ਜਿਹੜੀ ਸਾਰੀਆਂ ਵੱਟਾਂ ਦੇ ਉੱਪਰ ਪਿਆਜ਼ ਜਿਹੜਾ ਲੱਗਿਆ ਹੋਇਆ, ਕੋਈ ਵੀ ਵੱਟ ਜਿਹੜੀ ਆਪਣੀ ਖਾਲੀ ਨਹੀਂ ਮਿਲੂਗੀ, ਸਾਰੀਆਂ ਵੱਟਾਂ ਦੇ ਉੱਪਰ ਪਿਆਜ਼ ਜਾਂ ਲਸਣ ਜਿਹੜਾ ਲੱਗਿਆ ਹੋਇਆ ਮਿਲੂ ਆਪਾਂ ਨੂੰ। ਤੇ ਆਪਾਂ ਗੱਲ ਕਰ ਰਹੇ ਸੀ ਮਟਰਾਂ ਬਾਰੇ। ਆਹ ਦੇਖੋ ਵੀਰੇ, ਇਹ ਆਪਣੇ ਮਟਰ ਨੇ ਜਿਹੜੇ ਇਹ ਆਪਾਂ ਕੱਦੂਆਂ ਦੇ ਵਿੱਚ ਜਿਹੜੇ ਲਾਏ ਹੋਏ ਨੇ। ਫਲੀ ਆ ਜਿਹੜੀ ਇਹਦੀ ਬਣਨੀ ਸਟਾਰਟ ਹੋ ਗਈ, ਵਿੱਚ ਦਾਣਾ ਜਿਹੜਾ ਫਲੀ ਦੇ ਵਿੱਚ ਬਣ ਰਿਹਾ, ਆਹ ਦੇਖ ਰਹੇ ਹੋ ਤੁਸੀਂ। ਤੇ ਇਹਦੇ ਵਿੱਚ ਜਿਹੜੀਆਂ ਆਪਣੀਆਂ ਦੇਸੀ ਕੱਦੂ ਆ ਉਹਦੀਆਂ ਬੇਲਾਂ ਨੇ। ਇਹ ਮਟਰ ਦੀ ਆਪਣੀ ਜਿਹੜੀ ਦਸ ਤੋਂ ਪੰਦਰਾਂ ਦਿਨ ਦੇ ਵਿੱਚ ਤੁੜਾਈ ਜਿਹੜੀ ਹੋ ਜਾਣੀ ਆ, ਤੇ ਉਸ ਤੋਂ ਬਾਅਦ ਇਹ ਕੱਦੂ ਦੀਆਂ ਬੇਲਾਂ ਨੇ ਜਿਹੜੀਆਂ ਆਪਣੀਆਂ ਆ ਲਿਫਾਫੇ ਦੇ ਵਿੱਚ ਲਾਈਆਂ ਹੋਈਆਂ ਨੇ ਆਪਾਂ ਨੇ, ਇਹ ਬਾਹਰ ਆਪਾਂ ਕੱਢ ਦੇਣੀਆਂ ਨੇ। ਤੇ ਵੀਰੇ ਆਪਾਂ ਗੱਲ ਕਰ ਰਹੇ ਸੀ ਵੀ ਜਿਹੜਾ ਮਟਰ ਦਾ ਰੇਟ ਆ ਮੰਡੀਆਂ ਦੇ ਵਿੱਚ ਕੀ ਕੀ ਚੱਲ ਰਿਹਾ। ਤੇ ਬਾਕੀ ਵੀਰੇ ਤੁਸੀਂ ਜ਼ਰੂਰ ਦੱਸਿਓ, ਕਿਉਂਕਿ ਕਿਸਾਨ ਵੀਰ ਹਨਾ ਦੂਰੋਂ ਨੇੜਿਓਂ ਸਾਰੇ ਕਿਤੇ ਜੁੜੇ ਹੋਏ ਹੁੰਦੇ ਨੇ, ਵੀ ਤੁਹਾਡੇ ਮੰਡੀਆਂ ਦੇ ਵਿੱਚ ਕੀ ਰੇਟ ਆ ਮਟਰ ਦਾ, ਕਿੰਨਾ ਝਾੜ ਆ ਤੇ ਕੀ ਤੁੜਾਈ ਦਾ ਜਿਹੜਾ ਰੇਟ ਉਹ ਚੱਲ ਰਿਹਾ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਕੀ ਰੇਟ ਜਿਹੜਾ ਚੱਲ ਰਿਹਾ ਤੇ ਕੀ ਕੀ ਝਾੜ ਆ ਜਿਹੜਾ ਕਿੰਨਾ ਨਿਕਲ ਰਿਹਾ। ਤੇ ਆਹ ਦੇਖੋ ਫਲਾਵਰ ਜਿਹੜੇ ਫੁੱਲ ਵੀ ਬਹੁਤ ਆ ਰਿਹਾ, ਨੀਚੇ ਫਲੀ ਵੀ ਕਾਫੀ ਮਾਤਰਾ ਦੇ ਵਿੱਚ ਜਿਹੜੀ ਲੱਗੀ ਹੋਈ ਆ।
ਆ ਦੇਖੋ, ਇਹ ਵੀਰੇ ਨੜਿੰਨਵੇਂ ਜਿਹੜੀ ਵੈਰਾਈਟੀ ਆ, ਇਹ ਦਸ ਦਾਣੇ ਜਿਹੜੇ ਇੱਕ ਫਲੀ ਦੇ ਵਿੱਚ ਜਿਹੜੇ ਆਪਾਂ ਨੂੰ, ਆ ਦੇਖੋ, ਫੋਨ ਦੇ ਵਿੱਚ ਸ਼ਾਇਦ ਨਹੀਂ ਦਿਖ ਰਹੇ, ਦਸ ਦਾਣੇ ਜਿਹੜੇ ਇੱਕ ਫਲੀ ਦੇ ਵਿੱਚ ਬਣ ਰਹੇ ਨੇ। ਤੇ ਵੀਰੇ ਆਪਾਂ ਗੱਲ ਕਰੀਏ ਹਨਾ ਰੇਟ ਬਾਰੇ, ਤੇ ਅੱਜ ਦਾ ਜਿਹੜਾ ਰੇਟ ਆ ਤੇ ਕੱਲ੍ਹ ਦਾ ਰੇਟ ਆ ਮੰਡੀ ਦੇ ਵਿੱਚ, ਕੱਲ੍ਹ ਮੰਡੀ ਦੇ ਵਿੱਚ ਰੇਟ ਸੀ ਜਿਹੜਾ ਮਟਰਾਂ ਦਾ ਬਾਰਾਂ ਰੁਪਏ ਤੋਂ ਲੈ ਕੇ ਜਿਹੜਾ ਉੱਨੀ ਰੁਪਏ ਤੱਕ, ਜਿਹੜਾ ਮਟਰ ਵਧੀਆ ਕੁਆਲਿਟੀ ਦਾ ਉੱਨੀ ਰੁਪਏ ਨੂੰ ਵਿਕਿਆ। ਆਪਣੇ ਆਲੇ ਦੁਆਲੇ ਮੰਡੀਆਂ ਨੇ ਜਿਵੇਂ ਹਨਾ ਸੁਨਾਮ ਹੋ ਗਈ, ਪਾਤੜਾਂ, ਸਮਾਣਾ, ਭਵਾਨੀਗੜ੍ਹ, ਇਹ ਮੰਡੀਆਂ ਦੇ ਵਿੱਚ ਜਿਹੜਾ ਇਹ ਰੇਟ ਰਿਹਾ। ਤੇ ਸਮਾਣੇ ਦੇ ਵਿੱਚ ਜਿਹੜੀ ਦਾਣੇ ਵਾਲੀ ਫੈਕਟਰੀ ਆ, ਉਹ ਸ਼ਾਇਦ ਹਜੇ ਸਟਾਰਟ ਜਿਹੜੀਆਂ ਨਹੀਂ ਹੋਈਆਂ, ਜਿਹੜੀਆਂ ਦਾਣਾ ਸਟੋਰ ਕਰਦੀਆਂ ਨੇ ਮੰਡੀ ਦੇ ਵਿੱਚ, ਆਪਣੇ ਮੰਡੀ ਦੇ ਵਿੱਚ ਮਟਰ ਖਰੀਦ ਕੇ ਸਟੋਰ ਕਰਦੀਆਂ ਨੇ ਤੇ ਅੱਗੇ ਜਾ ਕੇ ਪੈਕਿੰਗ ਕਰਕੇ ਜਿਹੜੇ ਉਹ ਦਾਣਾ ਵੇਚਦੇ ਨੇ। ਤੇ ਅੱਜ ਦਾ ਰੇਟ ਵੀ ਜਿਹੜਾ ਮੰਡੀ ਦੇ ਵਿੱਚ ਸ਼ਾਮ ਨੂੰ ਬੋਲੀ ਹੁੰਦੀ ਆ, ਇਹੀ ਰੇਟ ਜਿਹੜਾ ਅੱਜ ਤੇਰਾਂ ਚੌਦਾਂ ਰੁਪਏ ਤੋਂ ਲੈ ਕੇ ਉੱਨੀ ਵੀਹ ਰੁਪਏ ਤੱਕ ਜਿਹੜਾ ਮਟਰ ਅੱਜ ਵਿਕਿਆ ਸ਼ਾਮ ਵਾਲੀ ਬੋਲੀ ਦੇ ਵਿੱਚ। ਤੇ ਬਾਕੀ ਸਵੇਰੇ ਜਿਹੜਾ ਮੰਡੀਆਂ ਦੇ ਵਿੱਚ ਬੋਲੀ ਹੋਣੀ ਆ, ਉਹ ਦੇਖਦੇ ਆਪਾਂ ਕੀ ਰੇਟ ਜਿਹੜਾ ਮਟਰ ਦਾ ਰਹਿੰਦਾ। ਤੇ ਬਾਕੀ ਵੀਰੇ ਤੁਸੀਂ ਵੀ ਹਨਾ ਆਪਣੇ ਏਰੀਏ ਦੇ ਹਿਸਾਬ ਨਾਲ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਮਟਰ ਆ ਕੀ ਰੇਟ ਚੱਲ ਰਿਹਾ। ਕਮੈਂਟ ਜ਼ਰੂਰ ਕਰਿਓ, ਦੱਸਿਓ ਵੀ ਕੀ ਕੀ ਰੇਟ ਜਿਹੜਾ ਮੰਡੀ ਦੇ ਵਿੱਚ ਚੱਲ ਰਿਹਾ। ਅਗੇਤਾ ਮਟਰ ਜਿਹੜਾ ਉਹ ਸਟਾਰਟ ਹੋ ਗਿਆ। ਤੇ ਬਾਕੀ ਵੀਰੇ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ।